ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰ ਹੈਗੇ ਆ, ਉਹਨਾਂ ਦੇ ਖਿਲਾਫ ਲਗਾਤਾਰ ਅਸੀਂ ਇੱਕ ਮੁਹਿੰਮ ਵਿੱਢੀ ਹੋਈ ਹੈ। ਇਹਦੇ ਚੱਲਦੇ ਹੀ ਸਾਡੀ ਸਤਨਾਮਪੁਰਾ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ ਹੈ। ਡੀਐਸਪੀ ਫਗਵਾੜਾ, ਉਹਨਾਂ ਦੇ ਅੰਡਰ ਅਸੀਂ ਇੱਕ ਟੀਮ ਬਣਾਈ ਸੀ, ਜਦੋਂ ਇੱਕ ਐਫਆਈਆਰ ਦਰਜ ਹੋਈ, ਐਫਆਈਆਰ 20/25, ਜਿਹੜੀ ਲਾਅ ਗੇਟ ਦੇ ਏਰੀਆ 'ਚ ਸਾਨੂੰ ਕੰਪਲੇਂਟ ਆਉਂਦੀ ਹੈ ਸੋਨੂ ਕੁਮਾਰ ਦੀ, ਕਿ ਜਿਹਦੇ 'ਚ ਉਹ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਹੈ, ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨੈਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ, ਜਿਹੜੇ ਉਹ ਆਏ ਬਾਈਕਾਂ ਤੇ ਤੇ ਇਹ ਕੁੱਟਮਾਰ ਕਰਕੇ ਚਲੇ ਗਏ। ਇਸ ਮੁਕੱਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡੀਐਸਪੀ ਸਾਹਿਬ ਦੇ ਅੰਡਰ ਟੀਮ ਬਣਾਈ, ਇੰਸਪੈਕਟਰ ਸਾਹਿਬ ਨੂੰ ਟੀਮਸ ਡਿਪਿਊਟ ਕੀਤੀਆਂ ਗਈਆਂ, ਸੀਆਈਏ ਨਾਲ ਅਟੈਚ ਕੀਤਾ ਗਿਆ। ਤਾਂ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ, ਜਿਹਨੇ ਆਪਦੀ ਪੁੱਛਗਿੱਛ ਦੱਸਿਆ ਕਿ ਮੈਂ ਘਬਰਾ ਗਿਆ ਸੀਗਾ, ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣਕਾਰ ਦੇ ਘਰੇ ਲੁਕ ਗਿਆ ਸੀਗਾ। ਸੋ ਕਿਡਨੈਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ। ਪਰ ਜਿਹੜੇ ਲੜਕੇ ਆਏ ਸੀ, ਕਿਉਂਕਿ ਫੁਟੇਜਸ ਦੇ ਵਿੱਚ ਉਹ ਵਾਕਈ ਉਹ ਘਰ 'ਚ ਵੜ ਕੇ ਲੈਪਟਾਪ ਵੀ ਚੋਰੀ ਕਰਕੇ ਲੈ ਕੇ ਗਏ ਔਰ ਉਹਨੂੰ ਕੁੱਟਮਾਰ ਵੀ ਕੀਤੀ ਸੀਗੀ। ਇਸ ਦੀ ਸੰਜੀਦਗੀ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਲਗਾਤਾਰ ਜਿਹੜੀ ਛਾਪੇਮਾਰੀ ਕੀਤੀ, ਜਿਹੜੇ ਉਹ ਅਨਨੋਨ ਸੀਗੇ, ਉਹਦੀ ਲੜੀ ਦੇ ਵਿੱਚ ਸਾਡੇ ਕੋਲੇ ਅਸੀਂ ਸਭ ਤੋਂ ਪਹਿਲਾਂ ਅਰੈਸਟ ਕੀਤਾ ਜੀ ਆਸ਼ੂਤੋਸ਼ ਪੁੱਤਰ ਏਕੇ ਠਾਕੁਰ, ਇਹ ਬਿਹਾਰ ਦਾ ਰਹਿਣ ਵਾਲਾ ਹੈ। ਇਸ ਤੋਂ ਬਾਅਦ ਨਿਸ਼ਾਂਤ ਪੁੱਤਰ ਰੋਹਿਤ ਕੁਮਾਰ, ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਚ ਅਰੈਸਟ ਹੋਈ ਹੈ ਔਰ ਕੈਚ ਸੀ, ਇਹ ਸੀ ਜੇ ਮਨੀ ਰਤਨਮ ਪੁੱਤਰ ਸੁਰਿੰਦਰ ਕੁਮਾਰ, ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਇਸ ਲੜਕੇ ਤੋਂ ਮਨੀ ਰਾਮ ਦੀ ਜਿਹੜੀ ਹੈ, ਮਨੀ ਰਤਨਮ ਦੀ ਅਰੈਸਟ ਤੋਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਤਿੰਨ ਵੈਪਨ ਬਰਾਮਦ ਹੋਏ ਨੇ। ਇੱਕ ਪਿਸਟਲ 7.62, ਇਹਦੇ ਨਾਲ 6 ਜਿੰਦਾ ਕਾਰਤੂਸ। ਫਿਰ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫਿਰ ਸਾਡੇ ਕੋਲੋਂ ਇੱਕ ਰਿਵਾਲਵਰ 32 ਬੋਰ ਬਰਾਮਦ ਹੋਇਆ। ਤੇ ਟੋਟਲ ਸਾਡੇ ਕੋਲ ਇਹਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਤੇ 15 ਕਾਰਤੂਸ ਰਿਕਵਰ ਹੋਏ। ਇਹ ਜਿਹੜਾ ਮਨੀ ਰਤਨਮ ਹੈ, ਇੱਕ ਬਹੁਤ ਹੀ ਨੋਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ, ਤਿੰਨ ਪਰਚੇ ਇਹਦੇ ਆਲਰੇਡੀ ਨੇ। ਤੁਹਾਨੂੰ ਯਾਦ ਹੋਏਗਾ ਪਿੱਛੇ ਲਾਅ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀਗੀ, ਉਹ ਵੀ ਇਹਦੇ ਵਿੱਚ ਮੇਨ ਅਕਿਊਜ਼ਡ ਸੀਗਾ ਤੇ ਹੁਣ ਇਹ ਬੇਲ ਤੇ ਆਇਆ ਹੋਇਆ ਸੀਗਾ। ਸੋ ਇਸ ਦੇ ਨਾਲ ਹੀ ਸਾਡਾ ਜਿਹੜਾ ਲਾਅ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਨੇ, ਉਹਨਾਂ ਤੇ ਕਾਫੀ ਨੱਥ ਪਏਗੀ ਤੇ ਇਹ 'ਚ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਅਕਿਊਜ਼ਡ ਨੇ, ਉਹ ਵੀ ਅਸੀਂ ਅਰੈਸਟ ਕਰਾਂਗੇ। ਤੇ ਇਹਦੇ ਨਾਲ ਸਾਡੇ ਜਿਹੜੇ SHO ਇੰਸਪੈਕਟਰ ਹਰਦੀਪ ਨੇ, ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਪਰ ਇਹ ਬਹੁਤ ਅੱਛੀ ਨੱਥ ਪਾਈ ਹੈਗੀ ਹੈ।
ਸਟੂਡੈਂਟ?
ਕੁਝ ਸਟੂਡੈਂਟਸ ਨੇ ਜੀ, ਕੁਝ ਐਕਸ ਸਟੂਡੈਂਟਸ ਨੇ, ਜਿਹੜੇ ਕਿ ਇੱਥੇ ਹੁਣ ਆਪਣਾ ਇਹਨਾਂ ਨੇ ਡੇਰਾ ਬਣਾ ਲਿਆ ਹੋਇਆ ਹੈ ਔਰ ਇਹ ਕੁਛ ਨਾ ਕੁਛ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ ਨੇ। ਜਿਹੜਾ ਇਹ ਮਨੀ ਰਤਨਮ ਹੈ, ਇਹ ਪਿੱਛੋਂ ਬਿਹਾਰ ਤੋਂ ਇਹ ਲਿਆ ਕੇ ਤੇ ਇੱਥੇ ਸੇਲ ਕਰਦਾ ਹੁੰਦਾ ਸੀ ਫਰਦਰ। ਸੋ ਇਹਨੇ ਆਪਣਾ ਇੱਕ ਬਿਜ਼ਨਸ ਬਣਾ ਲਿਆ ਹੋਇਆ ਸੀਗਾ।
ਹਥਿਆਰ ਸੇਲ ਕਰਦੇ?
ਜੀ ਜੀ, ਇਸੇ ਕਰਕੇ ਬਿਹਾਰ ਤੋਂ ਲੈ ਕੇ ਆਂਦਾ ਸੀ ਜੀ।
ਅਸਲਾ ਵਗੈਰਾ ਮੈਂ ਕਿੱਥੋਂ ਲੈ ਕੇ ਆਉਂਦੇ ਸੀ?
ਇਸੇ ਕਰਕੇ ਇਹਦੇ ਵਿੱਚ ਬਹੁਤ ਸਖਤ ਧਾਰਾਵਾਂ ਆਰਮਸ ਐਕਟ ਦੀਆਂ ਵੀ ਐਡ ਕੀਤੀਆਂ ਨੇ, ਜਿਹੜੀ ਕਿ ਇੱਕ ਸਿੰਡੀਕੇਟ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਵਾਂ ਹੁੰਦੀਆਂ ਨੇ, ਇਹਦੇ ਵਿੱਚ ਬਹੁਤ ਸਖਤ ਸਜ਼ਾ ਵੀ ਹੈਗੀ ਹੈ ਤੇ ਉਹ ਇਸ ਕੇਸ ਦੇ ਵਿੱਚ ਐਡ ਕੀਤੀਆਂ ਨੇ ਜੀ।
ਮੈਡਮ, ਪਹਿਲਾਂ ਕਿੰਨੇ ਕੁ ਪਰਚੇ ਸੀ?
ਇਹਦੇ ਤੇ ਪਹਿਲਾਂ ਤਿੰਨ ਪਰਚੇ ਆ ਜੀ। ਮੁਕੱਦਮਾ ਨੰਬਰ 123/23, 140/23, 60/23, ਇਹ ਜਿਹੜੇ ਸਤਨਾਮਪੁਰੇ ਦੇ ਹੀ ਹੈਗੇ ਨੇ, ਵੱਖ-ਵੱਖ ਸੈਕਸ਼ਨਸ ਨੇ, ਲੜਾਈ ਝਗੜੇ ਦੇ ਨੇ ਤੇ ਆਰਮਸ ਐਕਟ ਦੇ ਪਹਿਲਾਂ ਵੀ ਇਹਦੇ ਤੇ ਪਰਚੇ ਹੈਗੇ ਨੇ।
ਕਿਸੇ ਗੈਂਗ ਵਗੈਰਾ ਨਾਲ ਜੁੜੇ ਹੋਣ ਦਾ ਵੀ ਹੈ?
ਇੱਥੇ ਕੁਝ ਕੁ ਸਾਡੇ ਹੁਣ ਧਿਆਨ ਚ ਆਇਆ ਹੈਗਾ ਕਿ ਗੁੱਟ ਬਣੇ ਹੋਏ ਦੋ ਚਾਰ, ਦੋ ਚਾਰ ਜਿਹੜੇ ਐਕਟਿਵ ਨੇ, ਉਹਨਾਂ ਦੇ ਵਿੱਚੋਂ ਇਹ ਮੇਨ ਐਕਟਿਵ ਸੀਗਾ। ਸਾਡੀ ਬਾਕੀਆਂ ਤੇ ਵੀ ਨਿਗਾਹ ਹੈਗੀ ਹੈ, ਪੁੱਛਗਿੱਛ ਦੇ ਵੀ ਸਾਨੂੰ ਹੋਰ ਵੀ ਬਹੁਤ ਲੋਕਾਂ ਦਾ ਪਤਾ ਲੱਗਿਆ ਹੈ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਸਖਤ ਕਾਰਵਾਈ ਕਰਾਂਗੇ।
ਮੈਂ ਕਿੰਨੇ ਟਾਈਮ ਤੋਂ ਪੰਜਾਬ ਕਿੰਨੇ ਟਾਈਮ ਤੋਂ ਰਹਿ ਰਿਹਾ?
ਇਹ ਐਕਸ ਸਟੂਡੈਂਟ ਹੈ ਜੀ ਯੂਨੀਵਰਸਿਟੀ ਦਾ, ਪਰ ਹੁਣ ਇਹ ਕੁਝ ਵੀ ਨਹੀਂ ਕਰ ਰਿਹਾ ਹੈਗਾ। ਇਹਨੂੰ 2-3 ਸਾਲ ਹੋ ਗਏ ਇੱਥੇ ਆਏ ਨੂੰ। ਆਫਟਰ his ਜਿਹੜੀ ਐਜੂਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਇਹਨੇ ਇੱਥੇ ਹੀ ਆਪਣਾ ਕੁਛ ਨਾ ਕੁਛ ਇਸ ਤਰੀਕੇ ਦਾ ਸੇਲ ਪਰਚੇਜ਼ ਵਾਲਾ ਕੰਮ ਹੈ, ਉਹਦੇ ਤੋਂ ਹੀ ਆਮਦਨ ਹੈ, ਇਦਾਂ ਹੀ ਆਪਦੇ ਨਾਲ ਮੁੰਡੇ ਹੋਰ ਜੋੜ ਰਿਹਾ ਹੈ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਟੂਡੈਂਟਸ ਨੂੰ ਵੀ ਇਹ ਅਪੀਲ ਕਰਾਂਗੀ, ਕੋਈ ਵੀ ਕਿਸੇ ਵੀ ਅਦਾਰੇ 'ਚ ਪੜ੍ਹ ਰਿਹਾ, ਕਿਤੇ ਵੀ ਪੜ੍ਹ ਰਿਹਾ ਹੈ, ਉਸ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਜਿਵੇਂ ਆਰਮਸ ਹੈ ਜਾਂ ਕੋਈ ਗਨ ਕਲਚਰ ਹੈ, ਤੁਹਾਨੂੰ ਅਟਰੈਕਟ ਬਹੁਤ ਕਰਦਾ ਹੈ, ਪਰ ਇਹ ਕ੍ਰਿਮੀਨਲ ਐਕਟੀਵਿਟੀਜ਼ ਨੇ ਜਿਹੜੀਆਂ ਕਿ ਤੁਹਾਡਾ ਕਰੀਅਰ ਵੀ ਖਤਮ ਕਰ ਸਕਦੀਆਂ ਨੇ ਔਰ ਤੁਹਾਡੇ ਪਰਿਵਾਰ ਨੂੰ ਵੀ ਬਹੁਤ ਵੱਡੀ ਮੁਸ਼ਕਿਲ 'ਚ ਪਾ ਸਕਦੀਆਂ ਨੇ। ਔਰ ਪਿੱਛੇ ਦੇਖਣ 'ਚ ਆਇਆ ਹੈ ਕਿ ਕਈ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਅਨਨੋਨ ਇਨੋਸੈਂਟ ਬੱਚਿਆਂ ਨੇ ਕਿਸੇ ਨੂੰ ਕੋਈ ਬਾਈਕ ਹੈਂਡਓਵਰ ਕਰਤਾ, ਕਿਸੇ ਨੂੰ ਕੋਈ ਕੈਸ਼ ਹੈਂਡਓਵਰ ਕਰ ਦਿੱਤਾ, ਉਹਨਾਂ ਨੂੰ ਮੇਨ ਚੇਨ ਦਾ ਪਤਾ ਨਹੀਂ ਹੁੰਦਾ ਕਿ ਬਹੁਤ ਵੱਡੇ ਕ੍ਰਾਈਮ ਦਾ ਹਿੱਸਾ ਬਣ ਸਕਦੇ ਨੇ। ਸੋ ਇਸ ਕਰਕੇ ਕਦੇ ਵੀ ਕੋਈ ਤੁਹਾਨੂੰ ਕੋਈ ਚੀਜ਼ ਚੱਕ ਥੱਲ ਰੱਖਣ ਵਾਸਤੇ ਜਾਂ ਕੋਈ ਮੰਗ ਰਿਹਾ ਹੈ, ਤੁਹਾਡਾ ਬਾਈਕ ਮੰਗ ਰਿਹਾ ਹੈ, ਉਹਦੇ ਕ੍ਰੈਡੈਂਸ਼ੀਅਲਸ ਜ਼ਰੂਰ ਵੈਰੀਫਾਈ ਕਰ ਲਓ ਕਿ ਤੁਸੀਂ ਕਿਹਦੀ ਮਦਦ ਕਰ ਰਹੇ ਹੋ। ਹੋ ਸਕਦਾ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਗੈਂਗ ਦਾ ਪਾਰਟ ਹੋਣ। ਸੋ ਸਾਰੇ ਹੀ ਸਟੂਡੈਂਟਸ ਨੂੰ ਮੇਰੀ ਰਿਕੁਐਸਟ ਵੀ ਹੈ, ਐਡਵਾਈਸ ਵੀ ਹੈ ਕਿ ਆਪ ਦਾ ਜਿਹੜਾ ਫਰੈਂਡ ਸਰਕਲ ਹੈ ਉਹ ਬਿਲਕੁਲ ਆਪਣਾ ਸਕਰੂਟਨਾਈਜ਼ ਕੀਤਾ ਹੋਵੇ ਔਰ ਇਹੋ ਜਿਹੀ ਗਲਤ ਐਕਟੀਵਿਟੀਜ਼ ਦੇ ਵਿੱਚ ਉਹ ਨਾ ਪੈਣ।
ਮੈਡਮ, ਇਹ ਰਹਿ ਕਿੱਥੇ ਰਿਹਾ ਸੀ? ਪੀਜੀ ਚ ਰਿਹਾ ਸੀ, ਲਾਅ ਗੇਟ
ਪੀਜੀ ਚ ਰਹਿੰਦੇ?
ਜੀ ਜੀ ਜੀ, ਇਹ ਸਾਰੇ ਹੀ ਜਿਹੜੇ ਲਾਅ ਗੇਟ ਏਰੀਆ ਦੇ ਅਰਾਊਂਡ ਪੀਜੀਜ਼ ਬਣੇ ਹੋਏ ਆ, ਉੱਥੇ ਰਹਿ ਰਹੇ ਸੀਗੇ ਜੀ।
ਇੱਥੇ ਲੈ।